ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸੌ ਚਾਲੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੂਹੀ ਮਹੱਲਾ ਪੰਜਵਾਂ। ਰਹਿਣ ਨਾ ਪਾਵਹਿ ਸੁਰ ਨਰ ਦੇਵਾ। ਕਹਿੰਦੇ ਇਹਨਾਂ ਨੇ ਰਹਿਣਾ ਨਹੀਂ ਹੈ। ਦੇਵੀ ਦੇਵਤਿਆਂ ਨੇ ਕਹਿੰਦੇ ਰਹਿਣਾ ਨਹੀਂ। ਸੁਰ ਨਰ ਦੇਵਾ, ਕਹਿੰਦੇ ਜਿੰਨੇ ਸੁਰ ਤੇ ਦੇਵੀ ਦੇਵਤਿਆਂ ਕਿਸੇ ਨੇ ਰਹਿਣਾ ਨਹੀਂ ਹੈ। ਕੀ ਸਮਝਾਉਣਾ ਚਾਹੁੰਦੇ ਹਨ ਗੁਰੂ? ਕਿ ਤੂੰ ਇਹਨਾਂ ਦੀ ਸੇਵਾ ਨਾ ਕਰ, ਇਹਨਾਂ ਨੇ ਤਾਂ ਆਪ ਨਹੀਂ ਰਹਿਣਾ। ਜਿਹਨੇ ਆਪ ਹੀ ਮਰ ਜਾਣਾ, ਤੈਨੂੰ ਕੀ ਬਚਾ ਸਕਦਾ? ਕਹਿੰਦੇ ਇਹਨਾਂ ਨੇ ਰਹਿਣਾ ਨਹੀਂ ਹੈ। ਰਹਿਣ ਨਾ ਪਾਵਹਿ, ਕਹਿੰਦੇ ਇਹਨਾਂ ਨੂੰ ਰਹਿਣਾ ਮਿਲਣਾ ਨਹੀਂ। ਰਹਿਣੇ ਵਾਲੀ ਕਿਹੜੀ ਚੀਜ਼ ਹੈ? ਨਾਮ ਰਹਿਣੇ ਵਾਲਾ। ਨਾਮ ਰਹੋ ਸਾਧੂ ਰਹੋ, ਕਹਿੰਦੇ ਜਪਿਓ ਗੁਰਮੰਤ। ਇਹ ਚੀਜ਼ਾਂ ਰਹਿਣੇ ਵਾਲੀ, ਨਾਮ ਰਹਿਣੇ ਵਾਲਾ ਹੈ, ਗੁਰੂ ਰਹਿਣੇ ਵਾਲਾ ਹੈ। ਜਿਨ੍ਹਾਂ ਨੇ ਗੁਰੂ ਦਾ ਮੰਤਰ ਜਪਿਆ ਉਹ ਰਹਿਣੇ ਵਾਲਾ ਹੈ। ਇਹ ਦੇਵੀ ਦੇਵਤਿਆਂ ਨੇ ਕਹਿੰਦੇ ਰਹਿਣਾ ਨਹੀਂ। ਰਹਿਣ ਨਾ ਪਾਵੈ ਸੁਰ ਨਰ ਦੇਵਾ। ਊਠ ਸਧਾਰੇ, ਕਹਿੰਦੇ ਇਹਨਾਂ ਨੇ ਉੱਠ ਕੇ ਚਲੇ ਜਾਣਾ ਇੱਥੋਂ। ਊਠ ਸਧਾਰੇ ਕਰ, ਕਹਿੰਦੇ ਇਹਨਾਂ ਨੇ ਉੱਠ ਕੇ ਚਲੇ ਜਾਣਾ। ਕਰ ਮੁਨ ਜਨ ਸੇਵਾ, ਕਹਿੰਦੇ ਤੂੰ ਜਨ ਦੀ ਸੇਵਾ ਕਰ, ਇਹਨਾਂ ਦੀ ਸੇਵਾ ਨਾ ਕਰ। ਅਸੀਂ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਇਹ ਨਹੀਂ ਆਉਂਦਾ ਕਿ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਹੈ, ਸੇਵਾ ਕਰਨੀ ਹੈ। ਸੇਵਾ ਕੋ ਦੋਏ ਭਲੇ ਇੱਕ ਸੰਤ ਇੱਕ ਰਾਮ। ਗੱਲ ਤਾਂ ਨਿਬੇੜੀ ਵੀ ਹੈ, ਲੇਕਿਨ ਅਸੀਂ ਉਲਝਾਤੀ।
ਕਰ ਮੁਨ ਜਨ ਸੇਵਾ। ਕਹਿੰਦੇ ਤੂੰ ਭਾਈ ਜਨ ਦੀ ਸੇਵਾ ਕਰ। ਜਨ ਨਾਲ ਸਾਧੂ ਨੂੰ ਕਹਿੰਦੇ ਆ, ਸੰਤ ਨੂੰ ਕਹਿੰਦੇ ਆ, ਭਗਤ ਨੂੰ ਕਹਿੰਦੇ ਆ। ਕਹਿੰਦੇ ਇਹਨਾਂ ਦੀ ਸੇਵਾ ਕਰ ਲਾ। ਜਦੋਂ ਇਹ ਹੁਕਮ ਨੂੰ ਫਿਰ ਮੰਨਿਆ ਨਾ, ਜਨ ਦੀ ਸੇਵਾ ਕੀਤੀ, ਜੀਵਤ ਭੇਖੇ, ਕਹਿੰਦੇ ਤੂੰ ਜਿਉਂਦਾ ਜਿਉਂਦਾ ਫਿਰ ਰੱਬ ਨੂੰ ਦੇਖ ਲਏਗਾ। ਜਦੋਂ ਤੱਕ ਜਿਉਂਦੇ ਜਿਉਂਦੇ ਰੱਬ ਦੇ ਦਰਸ਼ਨ ਨਹੀਂ ਹੁੰਦੇ, ਇਹ ਜੀਵਨ ਕਿਸੇ ਲੇਖੇ ਨਹੀਂ, ਐਵੇਂ ਵਹਿਮ ਦੇ ਵਿੱਚ ਹੀ ਹੈ। ਜੀਵਤ ਭੇਖੇ ਜਿਨੀ ਹਰ ਹਰ ਧਿਆਇਆ। ਕਹਿੰਦੇ ਜਿਨ੍ਹਾਂ ਨੇ ਹਰ ਹਰ ਧਿਆਇਆ, ਹਰ ਹਰ ਦਾ ਮੰਤਰ ਵੀ ਕੋਈ ਦਿੰਦਾ ਹੈ, ਰਾਮ ਦਾ ਮੰਤਰ ਵੀ ਕੋਈ ਦਿੰਦਾ ਹੈ। ਕਹਿੰਦੇ ਜਿਨ੍ਹਾਂ ਨੇ ਹਰ ਹਰ ਧਿਆਇਆ, ਉਹ ਜਿਉਂਦੇ ਜਿਉਂਦੇ ਰੱਬ ਨੂੰ ਵੇਖ ਲੈਂਦੇ ਆ। ਗੱਲਾਂ ਤਾਂ ਪ੍ਰਤੱਖ ਹਨ, ਲੇਕਿਨ ਵਹਿਮ ਦੇ 'ਚ ਉਲਝ ਗਿਆ, ਭਰਮ ਦੇ 'ਚ ਫਸ ਗਿਆ। ਰੱਬ ਨੂੰ ਦੇਖਣ ਦੀ ਤਾਂ ਆਪਣੀ ਇੱਛਾ ਹੀ ਨਹੀਂ। ਜਦੋਂ ਮਨ ਦੇ 'ਚ ਪਿਆਰ ਪ੍ਰਗਟ ਹੁੰਦਾ, ਜਿਹਨੂੰ ਆਪਾਂ ਬੈਰਾਗ ਕਹਿੰਦੇ ਹਾਂ। ਸਹਿ ਸਿੰਘ ਬੈਰਾਗ ਪਤਾ ਕਿਹਨੂੰ ਕਹਿੰਦੇ ਆ? ਪਹਿਲੀ ਗੱਲ ਤਾਂ ਸਾਨੂੰ ਉਹੀ ਕੁਛ ਬੋਲਣਾ ਚਾਹੀਦਾ ਬਾਬੇ ਨਾਨਕ ਦੀ ਗੱਦੀ ਤੇ ਬੈਠ ਕੇ ਜਿਹੜਾ ਅਸੀਂ ਸਮਝਾ ਸਕੀਏ ਲੋਕਾਂ ਨੂੰ। ਬੈਰਾਗ, ਰਾਗ ਤੋਂ ਬਿਨਾਂ। ਜਦੋਂ ਸਾਰੇ ਰਾਗ ਖਤਮ ਹੋ ਜਾਂਦੇ ਆ, ਫਿਰ ਉਹਨੂੰ ਬੈਰਾਗ ਕਹਿੰਦੇ ਆ। ਇਹ ਦੁਨੀਆ ਦਾ ਸਾਰਾ ਕੁਛ, ਜਿੰਨੇ ਰਾਗ ਰੰਗ ਰਲੀਆਂ ਦੇਖਦਾ, ਸਾਰਾ ਕੁਛ ਖਤਮ ਹੋਣ ਤੋਂ ਬਾਅਦ ਫੇਰ ਬੈਰਾਗ ਆਉਂਦਾ। ਜਦੋਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਗ ਦਿੰਦਾ ਹੈ, ਹੋਰ ਕੋਈ ਵੀ ਚੀਜ਼ ਸੰਸਾਰ ਦੀ ਲੈਣੀ ਨਹੀਂ ਚਾਹੁੰਦਾ, ਕੇਵਲ ਰੱਬ ਦੇ ਦਰਸ਼ਨ ਕਰਨੇ ਚਾਹੁੰਦਾ ਹੈ। ਉਸ ਅਵਸਥਾ ਨੂੰ ਬੈਰਾਗ ਕਹਿੰਦੇ ਆ।
ਜੀਵਤ ਪੇਖੇ ਜਿਨੀ, ਗੁਰੂ ਜਾਣੀ ਜਾਣਾ ਕਿ ਸਾਰਿਆਂ ਨੇ ਤਾਂ ਹਰ ਹਰ ਕਹਿਣਾ ਨਹੀਂ, ਜਿਨੀ ਹਰ ਹਰ ਧਿਆਇਆ, ਕਹਿੰਦੇ ਜਿਨ੍ਹਾਂ ਨੇ ਹਰ ਹਰ ਧਿਆਇਆ ਉਹ ਜਿਉਂਦੇ ਜਿਉਂਦੇ ਰੱਬ ਦੇ ਦਰਸ਼ਨ ਕਰ ਲੈਂਦੇ ਆ, ਉਹਨਾਂ ਨੂੰ ਦਿਖਣ ਲੱਗ ਜਾਂਦਾ ਹੈ। ਜਦੋਂ ਬਰਾਗ ਪੈਦਾ, ਜਦੋਂ ਪਿਆਰ ਪੈਦਾ ਹੋਇਆ, ਜਦੋਂ ਹਰ ਹਰ ਧਿਆਇਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਪੜ੍ਹਦੇ ਆ ਆਨੰਦ ਸਾਹਿਬ, ਪੜ੍ਹਦੇ ਆ ਆਪਾਂ ਤਾਂ ਛੇ ਪੌੜੀਆਂ ਵਾਲੇ ਹੋਵਾਂ, ਆਪਾਂ ਨਹੀਂ ਚਾਲੀ ਪੌੜੀਆਂ ਵਾਲੇ ਹੈਗੇ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹਿੰਦੇ ਜਿਨ੍ਹਾਂ ਦਾ ਅੰਦਰੋਂ ਤੋਂ ਮੋਹ ਟੁੱਟ ਗਿਆ ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹਿੰਦਾ ਉਹਨਾਂ ਦਾ ਫਿਰ ਸ਼ਬਦ ਨੇ ਸੱਚੇ ਨੇ ਸਵਾਰ ਦਿੱਤਾ, ਜਿਨ੍ਹਾਂ ਦਾ ਅੰਦਰੋਂ ਮੋਹ ਟੁੱਟਿਆ ਸੰਸਾਰ ਨਾਲੋਂ। ਜਿੰਨੀ ਦੇਰ ਤੱਕ ਅੰਦਰੋਂ ਮੋਹ ਨਹੀਂ ਟੁੱਟਦਾ, ਇਹ ਤਾਂ ਉਨੀ ਦੇਰ ਆ ਬਾਬੇ ਨਾਨਕ ਦਾ ਜਿੰਨੀ ਦੇਰ ਬਾਬੇ ਨਾਨਕ ਦੇ ਦਰਬਾਰ 'ਚ ਬੈਠਾ ਹੈ। ਐ ਦਿਓਲੀ ਤੋਂ ਬਾਹਰ ਪੈਰ ਰੱਖਿਆ ਜਦੇ ਬਣ ਗਿਆ ਲੋਕਾਂ ਦਾ। ਇੱਥੇ ਬੜੀਆਂ ਹਾਮੀਆਂ ਜਾਮਨੀਆਂ ਭਰ ਕੇ ਜਾਂਦਾ, ਘਰ ਜਾ ਕੇ ਜਦੇ ਮੁੱਕਰ ਜਾਂਦਾ। ਸਤਸੰਗ ਕਰਦੇ ਆ ਇੱਕਣਾ, ਜੇ ਤਾਂ ਸੱਚ ਬੋਲੂਗੇ ਫਿਰ ਤਾਂ ਜਮਾਂ ਤੇ ਬਚੂਗੇ, ਨਹੀਂ ਤਾਂ ਜੰਮ ਛੱਡਦੇ ਨਹੀਂ। ਪਹਿਲਾਂ ਸੱਚ ਦੱਸੋ, ਤੁਹਾਡਾ ਮੋਹ ਟੁੱਟ ਮੋਹ ਤੇ 'ਚ ਫਸਦੇ ਆ, ਇਹ ਦਿਓਲੀ ਤੇ ਬਾਹਰ ਪੈਰ ਨਿਕਲਦੀ ਸਾਲੇ ਜਦੇ ਫਸ ਜਾਂਦੇ ਆ। ਇੱਧਰ ਬਾਣੀ ਦੱਸਦੀ ਹੈ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸੋ ਵਾਰਿਆ। ਇਹ ਤਾਂ ਪ੍ਰਤੱਖ ਹੈ, ਬਾਣੀ ਦੀ ਇੱਕ ਇੱਕ ਗੱਲ ਅਟਲ ਹੈ, ਨਹੀਂ ਟਲਣੇ ਵਾਲੀ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿੰਨੀ ਦਰਸ਼ਨ ਪਾਇਆ। ਮੰਨੀ ਹੈ ਗੱਲ ਇਹ ਕਿ ਸਾਧੂਆਂ ਦਾ ਸੰਗ ਕਰਕੇ ਉਹਨਾਂ ਨੇ ਦਰਸ਼ਨ ਪਾਇਆ। ਜਿਹੜੇ ਸਾਧੂਆਂ ਦਾ ਸੰਗ ਕਰਨਗੇ ਉਹੀ ਦਰਸ਼ਨ ਪਾਉਣਗੇ। ਇੱਧਰ ਹੰਕਾਰ ਪੈਦਾ ਹੋਇਆ ਹੋਇਆ ਕਿ ਮੈਂ ਤਾਂ ਤੜਕੇ ਦੇ ਤਿੰਨ ਵਜੇ ਉੱਠ ਕੇ ਨੰਗੇ ਪੈਰੀ ਜਾਂਦਾ ਗੁਰਦੁਆਰੇ ਨੂੰ।
ਸਤਿ ਕਿ ਜਦੋਂ ਜਪ ਜੀ ਸਾਹਿਬ ਦਾ ਸਿਮਰਨ ਹੁੰਦਾ ਹੈ, ਰੱਬ ਬੋਲਦਾ, ਹੋਰ ਦੂਸਰੇ ਨੂੰ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ। ਲੇਕਿਨ ਸੰਗਤਾਂ ਬੋਲਦੀਆਂ ਨਾਲ ਰੱਬ ਦੀ ਗੱਲ ਨੂੰ ਟੋਕਦੀਆਂ। ਦੇਖ ਲਿਓ ਜਪਜੀ ਸਾਹਿਬ ਸੁਣ ਕੇ, ਜਿਹੜੇ ਵਿੱਚ ਬੈਠੇ ਹੁੰਦੇ ਆ ਨਾ, ਉਹ ਦੱਸਣਾ ਚਾਹੁੰਦੇ ਆ ਕਿ ਮੈਨੂੰ ਆਉਂਦਾ ਹੈ, ਉਹ ਦੱਸਣਾ ਚਾਹੁੰਦੇ ਆ ਕਿ ਮੈਂ ਵੱਡਾ ਸਿੱਖ ਹਾਂ ਬਹੁਤ। ਜਦੋਂ ਕੋਈ ਅਫਸਰ ਬੋਲ ਰਿਹਾ, ਦੂਸਰਾ ਦਾ ਵਿੱਚ ਬੋਲ ਹੀ ਨਹੀਂ ਸਕਦਾ। ਬਾਬਾ ਨਾਨਕ ਬੋਲ ਰਿਹਾ ਹੁੰਦਾ ਉਸ ਵਕਤ, ਸਾਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ, ਲੇਕਿਨ ਅਸੀਂ ਦੱਸਣਾ ਚਾਹੁੰਦੇ ਹਾਂ ਕਮਲਿਆ ਤੂੰ ਪਾਪ ਸਹੇੜਦਾ, ਜਿਹੜੇ ਦੂਸਰੇ ਲੋਕ ਬੈਠੇ ਆ ਉਹਨਾਂ ਦੀ ਲਿਵ ਟੁੱਟਦੀ ਐ, ਉਹਨਾਂ ਦਾ ਧਿਆਨ ਬਾਬੇ ਨਾਲ ਨਾਲੋਂ ਟੁੱਟ ਕੇ ਤੇਰੇ ਕੰਨੀ ਨੂੰ ਜਾਂਦਾ ਕਿ ਇਹ ਵੀ ਕੁਛ ਬੋਲਦਾ ਹੈ। ਕਰਦੇ ਆ ਨਾ ਇੱਕ ਨਾ, ਲੇਕਿਨ ਮੁੱਕਰ ਜਾਂਦੇ ਆ। ਇਹੀ ਤਾਂ ਅਸੀਂ ਕਰਨਾ ਚਾਹੁੰਦੇ, ਇਹੀ ਤਾਂ ਦੱਸਣਾ ਚਾਹੁੰਦੇ ਆ ਸੰਸਾਰ ਨੂੰ ਕਿ ਮੈਂ ਬਹੁਤ ਵੱਡਾ ਭਗਤ ਹਾਂ, ਮੈਂ ਬਹੁਤ ਵੱਡਾ ਸਾਧੂ ਸੰਤ ਹਾਂ। ਇਹੀ ਕੁਝ ਦੱਸਣਾ ਚਾਹੁੰਦੇ ਆ ਸੰਸਾਰ ਨੂੰ। ਜੋ ਕੰਮ ਕਰਨਾ ਉਹ ਨਹੀਂ ਕਰਦਾ। ਪਾਤਸ਼ਾਹ ਬਚਨ ਕੀਤੇ ਆ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ ਸਾਧ ਸੰਗ ਤਿੰਨੀ। ਕਹਿੰਦੇ ਉਹਨਾਂ ਨਹੀਂ ਜਿਨ੍ਹਾਂ ਨੇ ਹਰ ਹਰ ਧਿਆਇਆ ਤੇ ਸਾਧੂਆਂ ਦਾ ਸੰਗ ਕੀਤਾ। ਦੋ ਚੀਜ਼ਾਂ ਨਾਲ ਜੁੜੀਆਂ ਵੀ ਹੈ, ਜਿਨ੍ਹਾਂ ਨੇ ਹਰ ਹਰ ਧਿਆਇਆ ਤੇ ਸਾਧੂਆਂ ਦਾ ਸੰਗ ਕੀਤਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ ਸਾਧ ਸੰਗ ਤਿੰਨੀ ਦਰਸ਼ਨ ਪਾਇਆ। ਕਹਿੰਦੇ ਉਹਨਾਂ ਨੇ ਦਰਸ਼ਨ ਪਾਇਆ, ਉਹਨਾਂ ਨੂੰ ਅਕਾਲ ਪੁਰਖ ਦੇ ਰੱਬ ਦੇ ਦਰਸ਼ਨ ਹੁੰਦੇ ਆ, ਜਿਹੜਾ ਇਹ ਕਰਮ ਕਰਦਾ ਹੈ। ਆ ਰਹਾਉ ਸਤਸੰਗ ਰਹੋ ਪਾਤਸ਼ਾਹ ਬਚਨ ਕਰਦੇ ਆ, ਕਹਿੰਦੇ ਇਹ ਗੱਲ ਨੂੰ ਪਹਿਲਾਂ ਪੱਕੀ ਕਰ। ਜਦੋਂ ਤੂੰ ਇਹ ਗੱਲ ਇਹ ਹੁਕਮ ਨੂੰ ਪੱਕਾ ਨਹੀਂ ਕਰਦਾ, ਅੱਗੇ ਤੈਨੂੰ ਪੜ੍ਹਨ ਦਾ ਕੋਈ ਅਧਿਕਾਰ ਨਹੀਂ। ਜਦੋਂ ਮਾਸਟਰ ਪਹਿਲਾ ਪਾਠ ਸੁਣਦਾ ਹੈ, ਫਿਰ ਉਹ ਅਗਲੀ ਜਮਾਤ ਹੀ ਕਰ ਦਿੰਦਾ ਉਹਨੂੰ। ਨਹੀਂ ਉਹ ਜਮਾਤ ਅਗਲੀ ਵਿੱਚ ਜਾਂਦਾ ਨਹੀਂ, ਉੱਥੀ ਕਹਿੰਦਾ ਤੂੰ ਹਾਲੇ ਅੱਗੇ ਜਾਣੇ ਜੋਗਾ ਹੈ ਹੀ ਨਹੀਂ। ਇਸੇ ਤਰ੍ਹਾਂ ਹੀ ਪਾਤਸ਼ਾਹ ਜਿਹੜਾ ਰਹੋ ਨਾ ਕਹਿੰਦੇ ਇਹ 'ਚ ਰਹੇ, ਇਹਨੂੰ ਕਰ ਪਹਿਲਾਂ, ਫਿਰ ਅੱਗੇ ਤੁਰੀ।
ਬਾਦਸ਼ਾਹ, ਬਾਦਸ਼ਾਹ ਰਾਜਾ, ਸ਼ਾਹ ਸ਼ਾਹੂਕਾਰ ਆ ਜਿਹੜਾ, ਸ਼ਾਹ ਉਹਨੂੰ ਕਹਿੰਦੇ ਆ ਜਿਹੜਾ ਸ਼ਾਹੂਕਾਰ ਆ, ਪੈਸੇ ਵਿਆਜ ਤੇ ਦਿੰਦਾ, ਬੜੀ ਧਨ ਦੌਲਤ ਹੈ। ਬਾਦਸ਼ਾਹ ਵਪਾਰੀ, ਕਹਿੰਦੇ ਜਿਹੜੇ ਵਪਾਰੀ ਹਨ ਮਰਨਾ, ਕਹਿੰਦੇ ਇਹਨਾਂ ਨੇ ਵੀ ਮਰ ਜਾਣਾ। ਬੜਾ ਚਾਅ ਆ ਨਾ ਰਾਜਾ ਬਣਨ ਦਾ ਮਨ ਦੇ ਚ। ਜਿਹੜਾ ਬਾਣੀ ਨੂੰ ਸਮਝ ਲੈਂਦਾ, ਬਾਣੀ ਨੂੰ ਮੰਨ ਲੈਂਦਾ, ਉਹ ਤੋਬਾ ਕਰ ਦਿੰਦਾ ਕਿ ਮੈਂ ਨਹੀਂ ਰਾਜਾ ਬਣਨਾ। ਦੁਨੀਆ ਰਾਜਾ ਬਣਨ ਵਾਸਤੇ ਲੜ ਲੜ ਕੇ ਮਰ ਰਹੀ ਹੈ। ਸਮਝਾਈਏ ਕਿਹਨੂੰ, ਕਿਹਨੂੰ ਦੱਸੀਏ? ਧੁਰ ਤੋਂ ਹੁਕਮ ਹੈ, ਬਾਦਸ਼ਾਹ ਸ਼ਾਹ ਵਪਾਰੀ ਮਰਨਾ। ਕਹਿੰਦਾ ਇਹਨਾਂ ਸਾਰਿਆਂ ਨੇ ਮਰ ਜਾਣਾ, ਬਾਦਸ਼ਾਹ ਨੇ ਵੀ ਮਰ ਜਾਣਾ, ਜਿਹੜਾ ਧਨ ਵਾਲਾ ਹੈ, ਸ਼ਾਹੂਕਾਰ ਹੈ, ਪੈਸੇ ਵਿਆਜ ਤੇ ਦਿੰਦਾ ਹੈ ਨਾ, ਕਹਿੰਦਾ ਇਹਨਾਂ ਸਾਰਿਆਂ ਨੇ ਮਰ ਜਾਣਾ। ਕਿਉਂ ਦੱਸਿਆ ਬਾਦਸ਼ਾਹ ਸ਼ਾਹ ਨੂੰ ਕਿਉਂ ਕਿਹਾ? ਇਹ ਜ਼ੁਲਮ ਕਰਦੇ ਆ, ਇਹਨਾਂ ਕੋਲ ਤਾਕਤ ਆ ਜਾਂਦੀ ਹੈ, ਫਿਰ ਇਹਦੀ ਦੁਰਵਰਤੋਂ ਕਰਦੇ ਆ। ਇਹ ਜਿਹੜਾ ਸ਼ਾਹ ਇਹ ਪੈਸੇ ਦਿੰਦਾ ਵਿਆਜ ਤੇ, ਉਹ ਵੀ ਜ਼ੁਲਮ ਕਰਦਾ, ਉਹ ਲੋਕਾਂ ਦਾ ਖੂਨ ਪੀਂਦਾ। ਸੈ ਸਿੰਘ ਜੀ, ਵਿਆਜ ਖਾਣਾ ਮਹਾਪਾਪ ਹੈ, ਉਹ ਗਰੀਬਾਂ ਦਾ ਖੂਨ ਹੈ। ਇੱਕ ਆਮ ਬੰਦੇ ਨੇ ਤਾਂ ਕਰਨਾ, ਬਾਬਾ ਜੀ ਲਾਗੇ ਵਿਆਜ ਤੇ ਪੈਸੇ ਦੇਣ, ਸੰਤ ਲਾਗੇ ਵਿਆਜ ਤੇ ਪੈਸੇ ਦੇਣ, ਕਿਉਂ ਬਾਣੀ ਪੜ੍ਹੀ ਨਹੀਂ ਕਦੇ ਸੰਤਾਂ ਨੇ, ਨੌ ਹੀ ਰੱਖਿਆ ਸੰਤ। ਬਾਦਸ਼ਾਹ ਵਪਾਰੀ ਮਰਨਾ, ਜੋ ਦਿਸੈ, ਕਹਿੰਦੇ ਜੋ ਕੁਛ ਵੀ ਤੈਨੂੰ ਦਿਖਦਾ ਹੈ, ਜੋ ਦਿਸੇ ਸੋ ਕਾਲੇ ਖਰਨਾ। ਅਸੀਂ ਖਰਨੇ ਦਾ ਪਤਾ ਚੀਜ਼ ਖਰ ਖਰ ਕੇ ਖਤਮ ਹੋ ਜਾਂਦੀ ਹੈ। ਕਹਿੰਦਾ ਇਸ ਤਰ੍ਹਾਂ ਹੀ ਇਹ ਖਰ ਖਰ ਕੇ ਚੀਜ਼ ਖਤਮ ਹੋ ਜਾਂਦੀ। ਇਹ ਜਿਹੜਾ ਸਰੀਰ ਹੈ ਇਹ ਵੀ ਜਜਰੀ ਦੱਸਿਆ, ਇਹਨੂੰ ਜਰ ਲੱਗ ਜਾਂਦੀ ਹੈ। ਜਿਹੜਾ ਲੋਹੇ ਨੂੰ ਜਰ ਲੱਗ ਜਾਂਦੀ ਹੈ ਨਾ, ਲੋਹਾ ਜਰ ਦੇ 'ਚ ਖਤਮ ਹੋ ਜਾਂਦਾ। ਐਕਣੇ ਸਰੀਰ ਹੈ, ਜਰ ਲੱਗ ਜਾਂਦੀ ਹੈ ਇਹਨੂੰ।
ਜਦੋਂ ਲੋਹਾ ਨੂੰ ਜਰ ਲੱਗ ਜਾਂਦੀ ਹੈ, ਆਪਣੇ ਆਪ ਹੀ ਟੁੱਟੀ ਜਾਂਦਾ ਹੈ। ਐਕਣੇ ਸਰੀਰ ਨੂੰ ਜਦੋਂ ਜਰ ਲੱਗ ਜਾਂਦੀ ਹੈ, ਬਿਰਧ ਹੋ ਜਾਂਦਾ, ਆਪਣੇ ਆਪ ਹੀ ਟੁੱਟੀ ਜਾਂਦਾ ਹੈ। ਕਦੇ ਇੱਧਰ ਨੂੰ ਗਿਰ ਜਾਂਦਾ, ਕਦੇ ਇੱਧਰ ਨੂੰ ਗਿਰ ਜਾਂਦਾ। ਜੋ ਦਿਸੈ, ਇੱਕ ਗੱਲ ਨਹੀਂ ਕਹੀ, ਇੱਕ ਚੀਜ਼ ਨਹੀਂ ਕਹਿੰਦਾ, ਜੋ ਵੀ ਤੈਨੂੰ ਦਿਖਦਾ ਸੋ ਕਾਲੇ ਖਰਨਾ। ਕਹਿੰਦੇ ਕਾਲ ਨੇ ਸਾਰਿਆਂ ਨੂੰ ਖਰਾ ਦੇਣਾ, ਇਹਨੂੰ ਖਰ ਜਾਣੇ ਆ, ਖਤਮ ਹੋ ਜਾਣਾ। ਕੂੜੇ ਮੋਹ, ਕਹਿੰਦਾ ਝੂਠੇ ਮੋਹ ਦੇ ਚ ਫਸਿਆ ਮੈਂ ਨਾ। ਰੋਜ਼ ਪਾਤਸ਼ਾਹ ਦੱਸਦੇ ਆ ਕਿ ਮੋਹ ਨੂੰ ਛੱਡ ਦੇ, ਛੱਡਦਾ ਕਿਤੇ? ਇਹ ਮੋਹ ਦੇ ਵਿੱਚ ਤਾਂ ਫਸਿਆ ਪਿਆ, ਇਹ ਮੋਹ ਦੇ ਨਾਲ ਤਾਂ ਠੱਗੀਆਂ ਕਰਦਾ, ਸੰਸਾਰ ਨਾਲ ਠੱਗੀਆਂ ਕਰ ਕਰਕੇ ਕਾਹਦੇ ਵਾਸਤੇ ਕਰਦਾ? ਬਈ ਇਹ ਧੀਆਂ ਪੁੱਤਾਂ ਨੂੰ ਆਪਾਂ ਨੇ ਜ਼ਮੀਨਾਂ ਖਰੀਦ ਕੇ ਦੇਣੀਆਂ, ਇਹਨਾਂ ਦੇ ਕੋਠੀਆਂ ਮਹਿਲ ਬਣਾਉਣੇ ਆ। ਬੜੀਆਂ ਠੱਗੀਆਂ, ਬੜੇ ਜ਼ੁਲਮ ਕਰਦਾ। ਇਹ ਮੋਹ ਦੀ ਬਿਮਾਰੀ ਹੈ ਨਾ ਲੱਗੀ ਵੀ ਵਿੱਚ। ਕੂੜੇ ਮੋਹ ਲਪਟ ਲਪਟਾਨਾ, ਕਹਿੰਦੇ ਕੂੜੇ ਮੋਹ ਦੇ ਚ ਲਪਟਿਆ ਪਿਆ, ਲਿਪਟਿਆ ਪਿਆ, ਰੋਟੀ ਨਹੀਂ ਖਾਂਦਾ ਆਪ, ਭੁੱਖਾ ਹੀ ਰਹਿ ਲੈਂਦਾ। ਕਿਹੜੀ ਕਰ ਕਿਹੜੀ ਬਿਮਾਰੀ ਕਰਕੇ? ਮੋਹ ਵਾਲੀ ਬਿਮਾਰੀ ਕਰਕੇ ਕਰਦਾ। ਆ ਮੋਹ ਦੀ ਬਿਮਾਰੀ ਲੱਗੀ ਵੀ ਹੈ ਨਾ, ਇਹਦੇ ਕਰਕੇ ਜਾਨ ਨਿਕਲ ਜਾਂਦੀ, ਹੱਥ ਕੰਬਦੇ ਆ। ਜਦੋਂ ਕਿਤੇ ਪੈਸੇ ਵੀ ਦੇਣੇ ਹੁੰਦੇ ਆ ਨਾ ਗੁਰਦੁਆਰੇ ਵਾਸਤੇ, ਹੱਥ ਕੰਬਣ ਲੱਗ ਜਾਂਦੇ ਆ, ਮਨ ਕੰਬਦਾ ਕਿ ਕਿਤੇ ਇੱਧਰ ਨਾ ਘੱਟ ਜਾਵੇ। ਹੁਣ ਦੇਖ ਲਿਓ ਕਰਕੇ, ਬਾਬਾ ਨਾਨਕ ਦਾ ਦੇਖਦਾ ਹੁੰਦਾ ਪਿਆ, ਇਹ ਬੈਠਾ ਦੇਖਦਾ ਹੁੰਦਾ। ਜਿਹੜਾ ਜਮਾਂ ਹੀ ਗਲਿਆ ਪਚਿਆ ਨੋਟ ਹੁੰਦਾ, ਉਹ ਲਿਆ ਕੇ ਗੋਲਕੀ 'ਚ ਪਾ ਦਿੰਦਾ, ਜਿਹਨੂੰ ਕੋਈ ਨਹੀਂ ਲੈਂਦਾ ਉਹ ਲਿਆ ਕੇ ਗੋਲਕੀ 'ਚ ਪਾ ਦਿੰਦਾ। ਇੱਥੇ ਕਿਹੜਾ ਦੇਖਦਾ? ਕਿਸੇ ਦੁਕਾਨਦਾਰ ਨੂੰ ਦੋਗੇ, ਉਹਦਾ ਲੈਣਾ ਨਹੀਂ ਅਗਲੇ ਨੇ, ਵੀ ਇਹ ਤਾਂ ਭਾਈ ਫਟਿਆ ਹੋਇਆ, ਤਾਂ ਇੱਥੇ ਚੱਲ ਜਾਂਦਾ। ਕਿਉਂ? ਅੰਦਰ ਮੋਹ ਵਾਲੀ ਬਿਮਾਰੀ ਹੈ ਨਾ, ਉਹ ਬਿਮਾਰੀ ਲੱਗੀ ਵੀ ਅੰਦਰ।
ਕੂੜੇ ਮੋਹ ਲਪਟ ਲਪਟਾਨਾ, ਕਹਿੰਦੇ ਕੂੜੇ ਮੋਹ ਦੇ ਵਿੱਚ ਲਪਟਿਆ ਪਿਆ, ਛੋੜ ਚੱਲਿਆ। ਕਹਿੰਦੇ ਜਦੋਂ ਫਿਰ ਇਹਨੂੰ ਛੱਡ ਕੇ ਚੱਲਿਆ, ਜਾਣਾ ਨਾ ਛੱਡ ਕੇ ਇੱਕ ਦਿਨ, ਕਿ ਰਹਿਣਾ ਛੱਡ ਕੇ ਜਾਣਾ ਇੱਕ ਦਿਨ, ਜਾਂਦਾ ਨਹੀਂ, ਅਰਥੀ ਤੇ ਬੰਨ੍ਹ ਕੇ ਲੈ ਕੇ ਜਾਂਦੇ, ਐਦਾਂ ਥੋੜ੍ਹਾ ਜਾਂਦਾ ਇਹ ਕਿਤੇ। ਇਹ ਬੰਦਾ ਇਕੱਲੇ ਤੇ ਇਕੱਲੇ ਨੂੰ ਕਿਤੇ ਰਾਹ ਦੇਣੇ ਵਾਲਾ। ਅਰਥੀ ਤੇ ਬੰਨ੍ਹ ਕੇ ਚਾਰ ਬੰਦੇ ਚੱਕਦੇ ਆ, ਇਕੱਲੇ ਨੂੰ ਤਾਂ ਚੱਕ ਨਹੀਂ ਹੁੰਦਾ ਇਹ। ਸਤਿ ਸਿੰਘ ਜੀ, ਕਈ ਚੀਜ਼ਾਂ ਤੇ ਅਸੀਂ ਧਿਆਨ ਨਹੀਂ ਦਿੰਦੇ। ਜਦੋਂ ਮੁਰਦਾ ਹੋ ਜਾਂਦਾ ਨਾ, ਉਹਦਾ ਭਾਰ ਬਹੁਤ ਵੱਧ ਜਾਂਦਾ ਹੈ। ਚਾਰ ਬੰਦੇ ਵੀ ਬੜੇ ਔਖੇ ਚੱਕਦੇ ਹੁੰਦੇ ਆ। ਇਹ ਤਾਂ ਜਿਹੜੇ ਮੋਢੇ ਪਰ ਚੱਕਦੇ ਉਹਨਾਂ ਨੂੰ ਪਤਾ ਹੁੰਦਾ ਕਿ ਕਿੰਨਾ ਕੁ ਭਾਰ ਬਣ ਜਾਂਦਾ। ਚੱਕਿਆ ਕਦੇ ਮੁਰਦੇ ਨੂੰ ਮੋਢੇ ਤੇ? ਜਦੋਂ ਮੋਢੇ ਤੇ ਰੱਖਦੇ ਆ ਨਾ ਅਰਥੀ ਤੇ, ਇੰਨਾ ਕੁ ਭਾਰ ਆ ਜਾਂਦਾ। ਕਾਹਤੇ? ਉਹ ਸਮਝੇ ਨਹੀਂ ਕਿ ਮੁਰਦੇ ਦਾ ਭਾਰ ਬਹੁਤ ਵੱਧ ਜਾਂਦਾ ਹੈ। ਆਪ ਨਹੀਂ ਜਾਂਦਾ, ਚਾਰ ਬੰਦੇ ਚੁੱਕ ਕੇ ਜ਼ਬਰਦਸਤੀ ਲੈ ਕੇ ਜਾਂਦੇ ਆ। ਫਿਰ ਇਸ ਤਰ੍ਹਾਂ ਨਹੀਂ ਛੱਡ ਕੇ ਆਉਂਦੇ ਬਈ ਇੱਕ ਨਾ ਛੱਡਿਆ ਦਾ ਫੇਰ ਕਿਤੇ ਪਿੰਡ 'ਚ ਵੜ ਜਾਵੇ ਆ ਕੇ। ਉਹਨੂੰ ਅੱਗ ਲਾ ਕੇ ਫੂਕ ਕੇ ਸੁਆਹ ਕਰਕੇ ਤਾਂ ਮੁੜਦੇ ਆ ਪਿੰਡ ਵਾਲੇ, ਐਂ ਨਹੀਂ ਮੁੜਦੇ। ਦੇਖਿਆ ਕਦੇ ਮੁਰਦੇ ਨੂੰ ਮੜੀਏ 'ਚ ਰੱਖ ਕੇ ਆ ਗਏ ਘਰ ਨੂੰ? ਨਹੀਂ, ਉਹਨੂੰ ਫੂਕ ਕੇ ਸੁਆਹ ਕਰਕੇ ਤਾਂ ਕਿਤੇ ਮੁੜਦੇ ਆ। ਤਾਂ ਪਾਤਸ਼ਾਹ ਬਚਨ ਕਰਦੇ ਆ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਕਹਿੰਦੇ ਫਿਰ ਪਛਤਾਉਂਦਾ ਜਦੋਂ ਛੱਡ ਕੇ ਚੱਲਿਆ। ਕਿਰਪਾ ਨਿਧਾਨ, ਕਹਿੰਦੇ ਕਿਰਪਾ ਕਰ, ਨਿਧਾਨ ਨਾ ਰੱਬ ਨੂੰ ਕਹਿੰਦੇ ਆ। ਰੱਬ ਦੇ ਇੰਨੇ ਇੱਕ ਨਾਂ ਆ ਜਿਹੜੇ ਅਕਾਲ ਉਸਤਤ ਵਿੱਚ ਪਤਾ ਲੱਗਦਾ, ਜਿਹੜਾ ਜਾਪ ਸਾਹਿਬ ਦੀ ਅਕਾਲ ਉਸਤਤ ਆ ਨਾ, ਅਕਾਲ ਦੀ ਰੱਬ ਦੀ ਵਡਿਆਈ, ਉਹਦੇ 'ਚ ਪਤਾ ਲੱਗਦਾ ਗੁਰੂ ਗੋਬਿੰਦ ਸਿੰਘ ਨੇ ਕਿੰਨੇ ਕੁ ਨਾਂ ਲਏ ਆ ਰੱਬ ਦੇ। ਕਿਰਪਾ ਨਿਧਾਨ, ਕਹਿੰਦੇ ਨਿਧਾਨ ਜਿਹੜਾ ਸਾਡੇ ਕਰਮ ਲਿਖਦਾ ਹੈ, ਕਹਿੰਦੇ ਕਿਰਪਾ ਕਰ। ਹੁਣ ਯਾਦ ਕਰਾਤੀ ਨਾ ਮੌਤ, ਵੀ ਜਿੱਦਣ ਤੈਂ ਛੱਡ ਕੇ ਜਾਣਾ ਦੁਨੀਆ ਨੂੰ, ਫਿਰ ਤੈਂ ਪਛਤਾਉਣਾ ਹੈ। ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ, ਕਹਿੰਦੇ ਨਾਨਕ ਨੂੰ ਇੱਕ ਦਾਤ ਕਰ ਦਿਓ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰੱਬ ਨਾਲ ਗੱਲ ਕਰਦੇ ਆ, ਕਹਿੰਦੇ ਕਿਰਪਾ ਕਰਦੇ ਰੱਬ, ਇੱਕ ਦਾਤ ਦੇ ਦਿਓ। ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤਿ, ਨਾਮੁ ਤੇਰਾ ਜਪੀ ਦਿਨੁ ਰਾਤਿ। ਕਹਿੰਦਾ ਤੇਰਾ ਜਿਹੜਾ ਨਾਮ ਹੈ ਨਾ, ਮੈਂ ਦਿਨ ਰਾਤ ਇਹਦਾ ਜਾਪ ਕਰਾਂ, ਇਹ ਦਾਤ ਦੇ ਦਿਓ ਮੈਨੂੰ, ਇਹ ਕਿਰਪਾ ਕਰ ਦਿਓ। ਇਹ ਮੰਗੀ ਹੈ ਚੀਜ਼, ਕਿਉਂ ਜਾਣਦੇ ਕਰਨ ਕਾਰਨ ਦੇ ਸਮਰੱਥ ਹੈ, ਰੱਬ ਨਾਲ ਗੱਲਾਂ ਕਰ ਰਹੇ ਹੈ। ਕਿਰਪਾ ਨਿਧਾਨ ਕਰਹੁ ਦਾਤਿ, ਨਾਮੁ ਤੇਰਾ ਜਪੀ ਦਿਨੁ ਰਾਤਿ। ਕਹਿੰਦੇ ਤੇਰੇ ਨਾਮ ਨੂੰ ਮੈਂ ਦਿਨ ਰਾਤ ਜਪਾਂ, ਘੜੀ ਵਾਲੀ ਗੱਲ ਨਹੀਂ, ਘੰਟੇ ਵਾਲੀ ਗੱਲ ਨਹੀਂ, ਦਿਨ ਰਾਤ ਕਹਿੰਦੇ ਮੈਂ ਨਾਮ ਜਪਾਂ। ਜਦੋਂ ਤੱਕ ਇਹ ਅਵਸਥਾ ਨਹੀਂ ਆਉਂਦੀ, ਦਿਨ ਰਾਤ ਨਹੀਂ ਜਪਦਾ, ਉਨੀ ਦੇਰ ਤੱਕ ਮੁਕਤੀ ਨਹੀਂ ਹੈ। ਹਰ ਬੰਦਾ ਆਪਣੇ ਟਾਈਮ ਦੇ ਪਾਬੰਦ ਹੈ, ਟਾਈਮ ਕੰਨੀ ਦੇਖਦਾ ਕਿ ਆਹ ਮੇਰਾ ਕੰਮ ਰਹਿ ਜਾਣਾ, ਜੇ ਇੱਧਰ ਮੇਰਾ ਜ਼ਿਆਦਾ ਟਾਈਮ ਲੱਗ ਗਿਆ। ਮਜਬੂਰੀ ਦੇ ਬਸ ਕਦੇ ਟਾਈਮ ਲਾਉਂਦਾ, ਬੜਾ ਭੱਜ ਦੌੜ ਕੇ ਜਾਂਦਾ। ਜੇ ਮੈਂ ਇੱਧਰ ਗੁਰਦੁਆਰੇ ਤੋਂ ਲੇਟ ਹੋ ਗਿਆ, ਅੱਗੇ ਮੈਂ ਡਿਊਟੀ 'ਤੇ ਲੇਟ ਹੋ ਜਾਣਾ, ਮੇਰਾ ਕੰਮ ਰਹਿ ਜਾਣਾ। ਅੱਗੇ ਜਾ ਕੇ ਚਾਹੇ ਜਾਮ ਵਿੱਚ ਦੋ ਘੰਟੇ ਖੜ੍ਹਾ ਰਹੇ, ਹੁੰਦਾ ਨਾ ਘਰ 'ਤੇ ਬੜੀ ਜਲਦੀ ਜਲਦੀ ਭੱਜਦਾ, ਅੱਗੇ ਜਾਮ ਪਿਆ ਹੁੰਦਾ, ਫਿਰ ਉੱਥੇ ਤੜਫਦਾ, ਕਰ ਕੁਛ ਨਹੀਂ ਸਕਦਾ। ਜਾਮ ਵਿੱਚੋਂ ਕਿਸ ਤਰ੍ਹਾਂ ਨਿਕਲ ਸਕਦਾ, ਕੋਈ ਰਸਤਾ ਹੀ ਨਹੀਂ ਬਚਦਾ ਨਿਕਲਣ ਦਾ, ਉੱਥੇ ਦੋ ਘੰਟੇ ਖੜ੍ਹਿਆ ਰਹਿੰਦਾ। ਇੱਧਰ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਦੋ ਮਿੰਟ ਨਹੀਂ ਬਹਿੰਦਾ। ਹੋਸਪਿਟਲ ਚੱਕ ਕੇ ਲੈ ਜਾਂਦੇ ਆ, ਡਾਕਟਰ ਕੋਲ ਬੈਠਾ ਰਹਿੰਦਾ, ਚਾਰ ਘੰਟੇ ਵਾਰੀ ਨਹੀਂ ਆਉਂਦੀ, ਉੱਥੇ ਬੰਨਿਆ ਪਿਆ ਬੈਠਾ ਹੈ। ਜੇ ਕੋਈ ਇੱਥੇ ਕਹਿ ਦੇਵੇ ਬਾਬੇ ਨਾਨਕ ਦੇ ਦਰਬਾਰ 'ਚ ਦੋ ਮਿੰਟ ਬੈਠਣਾ ਹੈ, ਬੜੀ ਮੁਸ਼ਕਲ ਸਮਝਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਦਿਨ ਰਾਤ ਭਾਈ ਉਹਦਾ ਜਪ ਕਰ, ਦਿਨ ਰਾਤ ਜੁੜਿਆ ਰਹਿ। ਸਤਿ ਸਿੰਘ ਜਦੋਂ ਤੱਕ ਦਸ ਵਸਤੂ ਲੈ ਪਾਚੇ ਪਾਵੇ, ਇੱਕ ਵਸਤ ਕਨ ਬਕੋਟ ਕਹਾਵੈ, ਏਕ ਬੀਨਾ ਲੈ ਦਸ ਵਿਹਲੇ ਤੋ ਮੂੜਾ ਕਹਾਂ ਕਰੇ। ਕਹਿੰਦਾ ਮੂਰਖਾ ਫਿਰ ਕੀ ਕਰੂੰਗਾ, ਬੜੀ ਔਖੀ ਮੰਜ਼ਿਲ ਹੈ ਇਹ। ਦਸਵਾਂ ਹਿੱਸਾ, ਦਸਵਾਂ ਦਸੌਂਦ ਜਿਹਨੂੰ ਕਹਿੰਦੇ, ਇੱਥੋਂ ਬਾਣੀ ਤੋਂ ਚੱਲਿਆ। ਚੌਵੀ ਘੰਟੇ ਵਿੱਚੋਂ ਢਾਈ ਘੰਟੇ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੈ।
ਜਿਹੜੀ ਆਪਣੀ ਦਸਾਂ ਨੌ ਦੀ ਕਿਰਤ ਕਮਾਈ, ਉਹਦੇ ਚੋਂ ਦਸਵਾਂ ਦਸੌਂਦ ਬਾਬੇ ਨਾਨਕ ਦੀ ਗੋਲਕ 'ਚ ਪਾਉਣਾ ਪੈਂਦਾ। ਪਾਇਆ ਕਦੇ? ਬੈਠੇ ਆ ਕਦੇ? ਸਿੱਖ ਤੇਰੇ ਪੱਕੇ ਆ। ਡਾਕਟਰ ਲੱਖਾਂ ਮੰਗ ਲਵੇ, ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਜਮ੍ਹਾਂ ਕਰਾਉਂਦੇ ਆ ਡਾਕਟਰ ਵੀ, ਪਹਿਲਾਂ ਜਮ੍ਹਾਂ ਕਰਾ ਦੇ, ਉਹਨਾਂ ਨੂੰ ਪਤਾ ਹੈ ਜੇ ਮਰ ਗਿਆ ਫਿਰ ਮੈਨੂੰ ਕੱਖ ਨਹੀਂ ਮਿਲਣਾ। ਲੇਕਿਨ ਇੱਧਰ ਬਾਬੇ ਨਾਨਕ ਦੀ ਗੋਲਕ ਵਿੱਚ ਨੂੰ ਇੱਥੇ ਹੱਥ ਖਾਲੀ ਹੈ। ਬੜੇ ਬਚਾਉਂਦਾ, ਬੜਾ ਕੁਛ ਕਰਦਾ। ਜੋ ਬਚਨ ਹਨ ਗੁਰੂ ਦੇ, ਉਹ ਭਾਈ ਪੂਰੇ ਕਰਨੇ ਪੈਂਦੇ ਆ। ਦਸਵਾਂ ਦਸੌਂਦ ਪੂਰਾ ਕੱਢਣਾ ਪੈਂਦਾ, ਟਾਈਮ ਦਾ ਵੀ, ਆਪਣੀ ਧਨ ਦੌਲਤ ਦਾ ਵੀ, ਤਾਂ ਕਿਤੇ ਰਹਿਮਤਾਂ ਕਰਦਾ ਬਾਬਾ ਨਾਨਕ। ਸੋ ਆਓ ਆਪਾਂ ਬਾਬੇ ਨਾਨਕ ਤੋਂ ਹੀ ਦਾਤ ਮੰਗੀਏ। ਕਿਹੜੀ? ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤਿ, ਨਾਮੁ ਤੇਰਾ ਜਪੀ ਦਿਨੁ ਰਾਤਿ। ਦਿਨ ਰਾਤ ਤੇਰੇ ਨਾਮ ਨੂੰ ਜਪਾਂ, ਇਹ ਮੈਨੂੰ ਦਾਤ ਦੇ ਦਿਓ, ਇਹ ਮੇਰੀ ਝੋਲੀ 'ਚ ਪਾ ਦਿਓ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।